ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ Apna pind Nadala channel. ਮੈਂ ਹਰਪ੍ਰੀਤ ਸਿੰਘ ਕੋਤੜਾ। ਜਿਸ ਥਾਂ ਤੇ ਅਸੀਂ ਬੈਠੇ ਹੋਏ ਹਾਂ, ਸਭ ਤੋਂ ਪਹਿਲਾਂ ਮੈਂ ਉਹ ਪਿੰਡ ਬਾਰੇ ਅਸੀਂ ਥੋੜੀ ਜਿਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਫਿਰ ਬਾਕੀ ਦੀ ਵੀਡੀਓ ਤੁਸੀਂ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ। ਤੇ ਅੱਜ ਜਿਸ ਪਿੰਡ ਦੇ ਵਿੱਚ ਅਸੀਂ ਬੈਠੇ ਹੋਏ ਹਾਂ, ਇਹ ਪਿੰਡ ਹੈਗਾ ਜੀ ਹਲਕਾ ਭੁਲੱਥ ਦਾ ਮਾਣਮੱਤਾ ਪਿੰਡ। ਪਿੰਡ ਹੈਗਾ ਜੀ ਪਿੰਡ ਹਬੀਬਵਾਲ। ਪਿੰਡ ਹਬੀਬਵਾਲ ਦੇ ਵਿੱਚ ਇੱਕ ਸਾਡੇ ਮਾਤਾ ਜੀ ਨੇ ਬਜ਼ੁਰਗ, ਜਿਹੜੇ ਇਸ ਭੱਠੀ ਨੂੰ ਚਲਾ ਰਹੇ ਨੇ। ਇਹ ਭੱਠੀ ਕਾਹਦੀ ਹੈ ਜੀ? ਇਹ ਦਾਣੇ ਭੁੰਨਣ ਵਾਲੀ ਭੱਠੀ ਹੈ ਜੀ। ਕਿਉਂਕਿ ਪੁਰਾਣੇ ਸਮਿਆਂ ਦੀ ਆਪਾਂ ਗੱਲ ਕਰੀਏ, ਪੁਰਾਣੇ ਸਮਿਆਂ ਦੇ ਵਿੱਚ ਇਹ ਚੀਜ਼ਾਂ ਬਹੁਤ ਪ੍ਰਫੁੱਲਤ ਹੁੰਦੀਆਂ ਸੀ। ਹਰੇਕ ਪਿੰਡ ਦੇ ਵਿੱਚ ਇਹ ਭੱਠੀ ਜਿਹੜੀ ਦਾਣੇ ਭੁੰਨਣ ਵਾਲੀ ਭੱਠੀ ਜਿਹੜੀ ਬਹੁਤ ਚਰਚਾ ਦਾ ਵਿਸ਼ਾ ਰਹੀ ਹੈ। ਜੇ ਆਪਾਂ ਹੁਣ ਦੇ ਸਮਿਆਂ ਦੀ ਗੱਲ ਕਰ ਲਈਏ ਤਾਂ ਹੁਣ ਦੇ ਸਮੇਂ ਦੇ ਵਿੱਚ ਦੋ ਹਜ਼ਾਰ ਪੱਚੀ ਸੰਨ ਚੱਲਣ ਦਿਆ, ਹੁਣ ਦੇ ਸਮੇਂ ਦੇ ਵਿੱਚ ਇਹ ਭੱਠੀਆਂ ਜਿਹੜੀਆਂ ਨੇ ਕਿਤੇ ਨਾ ਕਿਤੇ ਜਿਹੜੀਆਂ ਲੋਪ ਹੋ ਗਈਆਂ ਨੇ। ਆ ਤੁਸੀਂ ਦੇਖ ਸਕਦੇ ਹੋ ਮਾਤਾ ਜੀ ਕੁਝ ਕਾਰਨਾਂ ਕਰਕੇ ਉਹਨਾਂ ਦੀ ਸਿਹਤ ਜਿਹੜੀ ਹੈ ਥੋੜੀ ਜਿਹੀ ਢਿੱਲੀ ਹੋਣ ਕਰਕੇ ਆਪਾਂ ਤੁਹਾਡੇ ਅਸੀਂ ਰੂਬਰੂ ਨਹੀਂ ਕਰਾ ਸਕਦੇ, ਪਰ ਫੇਰ ਅਸੀਂ ਤੁਹਾਨੂੰ ਅਸੀਂ ਭੱਠੀ ਜ਼ਰੂਰ ਦਿਖਾਵਾਂਗੇ। ਇਹ ਭੱਠੀ ਤੁਸੀਂ ਦੇਖ ਸਕਦੇ ਆ, ਮੱਕੀ ਜਿਹੜੀ ਆ ਮੈਂ ਸਾਹਮਣੇ ਤੁਸੀਂ ਦੇਖ ਸਕਦੇ ਆ ਮੱਕੀ ਹੈ ਜੀ। ਇਹ ਮੱਕੀ ਨੂੰ ਇਸ ਵਿੱਚ ਪਰਾਜੇ 'ਚ ਪਾ ਕੇ ਇਹਦੇ ਵਿੱਚ ਰੇਤਾ ਵੀ ਪਾਈ, ਇਹਦੇ ਵਿੱਚ ਭੁੰਨਦੇ ਆ ਜੀ। ਤੇ ਕਈਆਂ ਨੂੰ ਤਾਂ ਪਤਾ ਹੋਵੇ ਤਾਂ ਕਈਆਂ ਨੂੰ ਨਹੀਂ, ਜਿਨ੍ਹਾਂ ਨੂੰ ਪਤਾ ਉਹਦੇ ਉਹਨਾਂ ਨੂੰ ਅਸੀਂ ਦੱਸ ਰਹੇ ਹਾਂ ਕਿ ਭੱਠੀਆਂ ਜਿਹੜੀਆਂ ਪੁਰਾਣੇ ਸਮਿਆਂ ਦੇ ਵਿੱਚ ਬਹੁਤ ਪ੍ਰਫੁੱਲਤ ਸੀ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਇਹਦੇ ਵਿੱਚ ਚੌਲ, ਇਹ ਮੱਕੀ, ਇਹ ਕਣਕ, ਕਣਕ ਦੇ ਵਿੱਚ ਪਕਾ ਕੇ ਗੁੜ ਬਹੁਤ ਪ੍ਰਫੁੱਲਤ, ਤੇ ਉਦੋਂ ਲੋਕੀ ਪਸੰਦ ਵੀ ਬਹੁਤ ਕਰਦੇ ਹੁੰਦੇ ਸੀ ਇਹਨਾਂ ਚੀਜ਼ਾਂ ਨੂੰ। ਤੇ ਆਪਾਂ ਹੁਣ ਪਿੰਡ ਵਾਸੀਆਂ ਨਾਲ ਗੱਲਬਾਤ ਕਰਾਂਗੇ, ਜਿਹੜੇ ਪਿੰਡ ਵਾਸੀ ਇੱਥੇ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਕੇ ਤੇ ਥੋੜੀ ਜਾਣਕਾਰੀ ਲੈਣੇ ਕਿ ਕਿੰਨਾ ਸਮਾਂ ਹੋ ਗਿਆ ਤੁਹਾਡੇ ਪਿੰਡ ਦੇ ਵਿੱਚ ਜਿਹੜੀ ਇਹ ਭੱਠੀ ਚੱਲਦੀ ਨੂੰ। ਤੇ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ ਜੀ। ਤਾਂ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਚਾਹਾਂ ਦੱਸਣਾ ਚਾਹਾਂਗਾ, ਜਿੱਦਾਂ ਪਿੱਛੇ ਤੁਹਾਨੂੰ ਦੱਸਿਆ ਕਿ ਪਿੰਡ ਹਬੀਬਵਾਲ ਦੇ ਵਿੱਚ ਆਏ ਤਾਂ ਆਪਾਂ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕਰਦੇ ਹਾਂ ਜਿਹੜੀ ਭੱਠੀ ਜਿਹੜੀ ਚੱਲ ਰਹੀ ਇੱਥੇ ਨਡਾਲੇ ਆਪਣੇ ਪਿੰਡ ਹਬੀਬਵਾਲ ਦੇ ਵਿੱਚ। ਇੰਸਪੈਕਟਰ ਸਾਹਿਬ ਸਾਡੇ ਨਾਲ ਖਲੋਤੇ ਨੇ। ਇੰਸਪੈਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸੁਖਦੇਵ ਸਿੰਘ ਜੀ।
ਕੀ ਨਾਂ ਤੁਹਾਡਾ? ਸਰਦਾਰ ਸੁਖਦੇਵ ਸਿੰਘ ਜੀ, ਅੱਜ ਤੁਹਾਡੇ ਪਿੰਡ ਦੇ ਵਿੱਚ ਆਏ ਆ। ਇਹ ਜਿਹੜੀ ਭੱਠੀ ਆਪਣੇ ਲਾਗੇ ਆਪਾਂ ਦੇਖ ਸਕਦੇ ਹਾਂ ਕਿ ਲੱਗੀ ਹੋਈ ਆ, ਜਿੱਦਾਂ ਆਪਣੇ ਦਾਣੇ ਭੁੰਨਣ ਵਾਲੀ ਭੱਠੀ ਆਪਾਂ ਕਹਿ ਸਕਦੇ ਹਾਂ। ਇਹ ਕਿੰਨਾ ਕੁ ਸਮਾਂ ਹੋ ਗਿਆ ਕਿ ਇਹ ਭੱਠੀ ਚੱਲ ਚੱਲਦੀ ਨੂੰ ਇੱਥੇ ਪਿੰਡ ਹਬੀਬਵਾਲ ਦੇ ਵਿੱਚ? ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਇਹ ਬਹੁਤ ਪ੍ਰਫੁੱਲਤ ਹੁੰਦੀਆਂ ਸੀ ਭੱਠੀਆਂ। ਕੀ ਲੱਗਦਾ ਕਿ ਹੁਣ ਦੇ ਸਮੇਂ ਦੇ ਵਿੱਚ ਇਹ ਚੀਜ਼ਾਂ ਕਿਤੇ ਨਾ ਕਿਤੇ ਜਿਹੜੀਆਂ ਅਲੋਪ ਹੀ ਹੋ ਗਈਆਂ ਆਪਾਂ ਕਹਿ ਸਕਦੇ ਹਾਂ?
ਪਰ ਵੀਰ ਜੀ, ਪਹਿਲਾਂ ਤੇ ਮੇਰਾ ਪਿੰਡ ਟਾਂਡੀ ਹੈ ਤੇ ਟਾਂਡੀ ਹਬੀਬਵਾਲ ਦੇ ਨਾਲ ਹੀ ਪੈਂਦਾ ਹੈ।
ਹਾਂ।
ਤੇ ਗੱਲ ਇਹ ਹੈ ਵੀ ਇਹ ਬੜੀ ਪੁਰਾਤਨ ਭੱਠੀ ਹੈ ਜੀ ਪਈ।
ਅੱਛਾ ਜੀ।
ਤੇ ਇਹਨਾਂ ਦੀ ਜਿਹੜੀ ਮਾਤਾ ਜੀ ਹੁਣ ਦਾਣੇ ਭੁੰਨਦੇ, ਇਹਨਾਂ ਤੋਂ ਪਹਿਲਾਂ ਵੀ ਬਜ਼ੁਰਗ ਭੁੰਨਦੇ ਰਹੇ, ਪਰ ਕੱਲ ਵੀ ਦੰਦ ਗਏ ਤੇ ਸਵਾਦ ਗਿਆ।
ਹੂੰ। ਹਾਂ ਬਿਲਕੁਲ।
ਪਹਿਲਾਂ ਗੱਲ ਵੀ ਲੋਕ ਇਹ ਦਾਣੇ ਚੱਬਦੇ ਸੀ ਤੇ ਉਹ ਤੰਦਰੁਸਤ ਰਹਿੰਦੇ ਸੀ, ਉਹ ਦੰਦ ਉਹਨਾਂ ਦੇ ਕਾਇਮ ਰਹਿੰਦੇ ਸੀ ਤੇ ਸੁਰਤ ਵੀ ਕਾਇਮ ਰਹਿੰਦੀ ਸੀ।
ਹਾਂ
ਤੇ ਉਹ ਅੱਜ ਕੱਲ ਭੱਠੀਆਂ ਵੀ ਅਲੋਪ ਹੋ ਗਈਆਂ ਤੇ ਦਾਣੇ ਵੀ ਨਹੀਂ ਭੁੱਜ ਰਹੇ, ਤੇ ਉਹ ਲੋਕਾਂ ਦੇ ਇਸੇ ਕਰਕੇ ਦੰਦ ਦਾੜਾਂ ਕਰਕੇ ਵੀ ਨੁਕਸਾਨ ਹੋ ਰਿਹਾ।
ਬਿਲਕੁਲ ਬਿਲਕੁਲ।
ਤੇ
ਕਿਉਂਕਿ ਪਹਿਲਾਂ ਸਮਿਆਂ ਦੇ ਵਿੱਚ ਲੋਕੀ ਦੰਦ ਵੀ ਬਹੁਤ ਮਜ਼ਬੂਤ, ਇਹਦੇ ਨਾਲ ਦੰਦ ਵੀ ਬਹੁਤ ਮਜ਼ਬੂਤ ਹੁੰਦੇ, ਤੁਹਾਨੂੰ ਵੀ ਪਤਾ ਜਿੱਦਾਂ ਤੁਸੀਂ ਗੱਲ ਕਹੀ ਹੈ। ਤੇ ਹੁਣ ਦੇ ਸਮੇਂ ਦੇ ਵਿੱਚ ਹੁਣ ਆਟੋਮੈਟਿਕ ਸਿਲੰਡਰਾਂ ਤੇ ਸਭ ਕੁਝ ਬਣਨ ਲੱਗ ਪਿਆ ਹੈ।
ਪਰ ਗੱਲ ਵੀ ਇਹਨਾਂ ਇੱਕ ਐਕਸਰਸਾਈਜ਼ ਤੇ ਇੱਕ ਆਪਣਾ ਪੁਰਾਤਨ ਵਿਰਸਾ ਵਾ ਇਹ। ਸਾਡਾ ਪੁਰਾਤਨ ਵਿਰਸਾ, ਇਹਨੂੰ ਭੁੱਲਣਾ ਨਹੀਂ ਚਾਹੀਦਾ, ਫਿਰ ਵੀ ਇਹਨੂੰ ਕਾਇਮ ਰੱਖਣਾ ਚਾਹੀਦਾ। ਤੇ ਸਾਡੀ ਸਾਰਿਆਂ ਲੋਕਾਂ ਨੂੰ ਇਹ ਅ, ਅਪੀਲ ਹੈ ਵੀ ਭਾਈ ਦਾਣੇ ਭੁੰਨ ਭੁੰਨਾਇਆ ਕਰੋ ਤੇ ਨਾਲ ਚੱਬਿਆ ਕਰੋ, ਆਪਣੇ ਦੰਦ ਵੀ ਨਾਲ ਕਾਇਮ ਰਹਿਣਗੇ ਤੇ ਆਪਣੀ ਤੁਹਾਡੀ ਸਿਹਤ ਵੀ ਬਰਕਰਾਰ ਰਹੂਗੀ।
ਭਾਜੀ, ਇਹ ਸਰਦਾਰ ਜੀ, ਆਪਾਂ ਗੱਲ ਕਰੀਏ ਇਹਨਾਂ ਦੇ ਬਜ਼ੁਰਗਾਂ ਤੋਂ ਇਹ ਕੰਮ ਚੱਲਦਾ ਆ ਰਿਹਾ, ਰੀਤ ਚੱਲਦੀ ਆ ਰਹੀ ਹੈ ਪਿੱਛੋਂ, ਜਿੱਦਾਂ ਮਤਲਬ ਕਿ ਭੱਠੀ ਦੀ ਜਿੱਦਾਂ।
ਬਿਲਕੁਲ, ਇਹ ਪੁਰਾਤਨ ਤੌਰ ਤੇ ਇਹਨਾਂ ਦੇ ਬਜ਼ੁਰਗਾਂ ਵੱਲੋਂ ਇਹ ਰੀਤ ਚੱਲਦੀ ਆ ਰਹੀ ਹੈ। ਇਹ ਸਾਰੇ ਪਿੰਡਾਂ 'ਚ ਹੁੰਦੀ ਸੀ, ਸਾਡੇ ਪਿੰਡ ਵੀ ਹੁੰਦੀ ਸੀ, ਪਰ ਉਹ ਭੱਠੀਆਂ ਜਿਹੜੀਆਂ ਅਲੋਪ ਹੋ ਗਈਆਂ ਤੇ ਇਸ ਕਰਕੇ ਹੁਣ ਇਹ ਮਤਲਬ ਅਲੋਪ ਹੋ ਰਹੀਆਂ ਜੀ ਭੱਠੀਆਂ।
ਠੀਕ ਹੈ।
ਤੇ ਇਹਨੂੰ ਰ- ਕਾਇਮ ਰੱਖਣਾ ਚਾਹੀਦਾ।
ਪਰ ਦੇਖਿਆ ਜਾਵੇ ਤਾਂ ਹੁਣ ਤੁਹਾਡੇ ਪਿੰਡ ਦੇ ਵਿੱਚ ਮਤਲਬ ਕਿ ਪੂਰੀ ਮਸ਼ਹੂਰ ਹੈ ਭੱਠੀ, ਮਤਲਬ ਕਿ ਅਸੀਂ ਦੋ ਦਿਨ ਹੋ ਗਏ ਗੇੜੇ ਮਾਰਦੇ ਇਸ ਪਿੰਡ ਦੇ ਵਿੱਚ, ਪਰ ਅੱਜ ਜੇ ਅਸੀਂ ਆਏ ਹਾਂ ਇਸ ਪਿੰਡ ਦੇ ਵਿੱਚ, ਥੋੜੀ ਜੀ ਮਾਤਾ ਦੀ ਅ, ਜਿਹੜੀ ਸਿਹਤ ਆ ਢਿੱਲੀ ਮਿੱਸੀ ਹੋ ਗਈ, ਤੇ ਤਾਂ ਕਰਕੇ ਅਸੀਂ ਅ, ਪਿੰਡ ਵਾਸੀ ਜਿਹੜੇ ਪਿੰਡ ਟਾਂਡੀ ਦੇ ਵਾਸੀ ਨੇ ਸਰਦਾਰ ਸਾਹਿਬ, ਉਹਨਾਂ ਨਾਲ ਗੱਲਬਾਤ ਕੀ। ਹੁਣ ਆ ਪਿੰਡ ਹਬੀਬਵਾਲ ਦੇ ਵਾਸੀ ਨੇ। ਭਾਜੀ, ਇੱਥੇ ਆਓ ਮਾੜਾ ਜਿਹਾ। ਭਾਜੀ, ਕੀ ਨਾਂ ਤੁਹਾਡਾ?
ਸਰਜੀਤ ਸਿੰਘ ਜੀ।
ਸਰਜੀਤ ਸਿੰਘ ਜੀ, ਅੱਜ ਤੁਹਾਡੀ ਪਿੰਡ ਦੇ ਵਿੱਚ ਭੱਠੀ ਲੱਗੀ ਦਾਣੇ ਭੁੰਨਣ ਵਾਲੀ, ਕਿੱਦਾਂ ਦਾ ਲੱਗ ਰਿਹਾ, ਕੀ ਕਹਿਣਾ ਚਾਹੋਗੇ? ਮਤਲਬ ਕਿ ਕਿੰਨਾ ਸਮਾਂ ਹੋ ਗਿਆ ਇਹ ਭੱਠੀ ਚੱਲਦੀ ਨੂੰ? ਮਤਲਬ ਕਿ ਤੁਸੀਂ ਵੀ ਕਦੀ ਦਾਣੇ ਖਾਧੇ ਇੱਥੇ ਆਣ ਕੇ ਭੁੱਜੇ?
ਬੜੇ ਜੀ, ਅਸੀਂ ਤੇ ਅਹ, ਇਹਨਾਂ ਦੀ ਮਤਲਬ ਇਹਨਾਂ ਦੇ ਪਹਿਲਾਂ ਅਹ, ਵੱਡੇ ਜਿਹੜੇ ਮਤਲਬ ਸੱਸ ਸਹੁਰਾ ਐਰਾ ਵਗੈਰਾ ਹਨਾ, ਦਾਦੇ ਬਾਬੇ, ਉਹ ਵੀ ਸ਼ੁਰੂ ਤੋਂ ਇਹੋ ਕੰਮ ਕਰਦੇ ਸੀ।
ਅੱਛਾ।
ਉਹ ਤੇ ਚਲੋ ਮਰੂੰਡੇ ਦਾ ਵੀ ਕੰਮ ਕਰਦੇ, ਇਹ ਵੀ ਕਰਦੇ ਸੀ, ਤੇ ਉਹਨਾਂ ਦਾ ਮਤਲਬ ਇਹ ਸਦਾ ਹੀ ਇਹਨਾਂ ਦੀ ਚੱਲਦੀ ਆਈ ਚੀਜ਼ ਇਹ।
ਹਾਂ, ਤੇ ਇਹ ਤਾਂ ਕੰਮ ਬਾਰਾਂ ਮਹੀਨੇ ਤੀਹ ਦੇਣੀ ਹੈ ਭਾਵੇਂ।
ਬਾਰਾਂ ਮਹੀਨੇ ਤੀਹ ਦਿਨ ਹੀ ਚੱਲਦਾ ਕਾ। ਵੇਖੋ, ਵਧੀਆ ਚੀਜ਼ ਆ, ਮੱਕੀ ਆ, ਛੋਲੇ ਵੀ ਭਿਉਂਦੇ ਲੋਕ, ਚੌਲ ਭਿਉਂਦੇ ਆ।
ਬਿਲਕੁਲ।
ਜੋ ਵੀ ਖਾਣ ਵਧੀਆ ਗੁੜ ਗੜ ਦੇ ਨਾਲ ਜੋ ਵੀ ਮਰਜ਼ੀ ਖਾਣ ਹਨਾ। ਇਹ ਬਾਹਰਲੀਆਂ ਕੰਟਰੀਆਂ ਵੀ ਦਾਣੇ ਭੁੰਨ ਕੇ ਜਾਂਦੇ ਇਹਨਾਂ ਦੇ।
ਭਾਜੀ, ਇੱਕ ਗੱਲ ਮੈਨੂੰ ਜ਼ਰੂਰ ਦੱਸੋ, ਕਿਉਂਕਿ ਦਰਸ਼ਕਾਂ ਨੂੰ ਇਹ ਨਹੀਂ ਪਤਾ ਹੋਏਗਾ ਕਈਆਂ ਨੂੰ, ਕਿ ਜਿਹੜਾ ਤੁਸੀਂ ਇਹ ਗੱਲ ਕੀਤੀ ਹੈ ਕਣਕ ਤੇ ਗੁੜ ਦੀ, ਇਹਦੇ ਵਿੱਚ ਕਿੱਦਾਂ ਦਾ ਸਵਾਦ ਆਉਂਦਾ? ਤੁਸੀਂ ਖਾਧੇ ਪਹਿਲਾਂ?
ਭਾਜੀ, ਉਹ ਸਵਾਦ ਤੇ ਉਹਦੇ ਚੀਜ਼ਾਂ ਹੀ ਨਹੀਂ, ਲੋਪ ਹੀ ਹੋ ਗਈਆਂ, ਉਹ ਤੇ ਮਿਲਣੀਆਂ ਵੀ ਨਹੀਂ ਤੁਹਾਨੂੰ।
ਤੁਸੀਂ ਖਾਧੇ ਹੋਣੇ ਇਸ ਭੱਠੀ ਦੇ ਭੁੰਨ ਕੇ?
ਅਸੀਂ ਖਾਂਦੇ, ਅਸੀਂ ਤਾਂ ਹੁਣ ਵੀ ਕਿ ਫੁੱਲੇ ਫੱਲੇ ਹੁੰਦੇ ਖਾਈਦੇ ਇੱਥੇ ਬਹਿ ਕੇ ਕਈ ਵਾਰੀ, ਹੁਣ ਵੀ ਖਾਈਦੇ ਆ।
ਜਿੱਥੇ ਆਪਾਂ ਹੁਣ ਸਿਲੰਡਰਾਂ ਤੇ ਨਿਰਭਰ ਹੋ ਗਏ ਆ, ਕਿਸੇ ਟਾਈਮ ਇਹ ਵੀ ਆ ਵੀ ਸਮਾਂ ਹੁੰਦਾ ਸੀ ਜਦੋਂ ਆਪਾਂ ਭੱਠੀਆਂ ਤੇ ਨਿਰਭਰ ਹੁੰਦੇ ਸੀ ਜ਼ਿਆਦਾ ਹਨਾ।
ਜਦੋਂ ਵੇਖੋ ਜੀ, ਉਹ ਸਿਲੰਡਰਾਂ ਵਾਲਾ ਕੰਮ ਸਿਲੰਡਰਾਂ ਤੇ ਰਹਿ ਗਿਆ ਨਾ, ਫਿਰ ਆਹ ਚੀਜ਼ਾਂ ਤੇ ਨਹੀਂ ਲੱਭਣੀਆਂ ਤੁਹਾਨੂੰ।
ਨਹੀਂ ਲੱਭਣੀਆਂ।
ਇਹ ਚੀਜ਼ਾਂ ਨੀ ਲੱਭਣੀਆਂ ਤੁਹਾਨੂੰ, ਜਿੱਥੇ ਮਰਜ਼ੀ ਘੁੰਮ ਲਓ ਤੁਸੀਂ। ਬਾਹਰਲੀਆਂ ਕੰਟਰੀਆਂ 'ਚ ਵੀ ਇਹ ਜਾਂਦੇ ਨੇ ਦਾਣੇ ਬਣਾ ਕੇ ਇੱਥੋਂ ਬਹੁਤ ਖੜਦੇ ਬਣਾ ਕੇ ਇੱਥੇ, ਕਈ ਵਾਰ ਰਸ਼ ਬਹੁਤ ਹੁੰਦਾ।
ਇੱਕ
ਤੇ ਅੱਜ ਉਹਨਾਂ ਦੀ ਨਾ ਜਿਹੜੇ ਭੁੰਨਦੇ ਨੇ, ਥੋੜੀ ਜਿਹੀ ਸਿਹਤ ਉਹਨਾਂ ਦੀ ਅੱਜ ਥੋੜੀ ਜਿਹੀ ਮਤਲਬ ਪ੍ਰੋਬਲਮ ਆਈ, ਤੇ ਉਹ ਚਲੋ ਆ ਰੱਖ ਗਏ ਦਾਣੇ ਵੈਸੇ, ਤੇ ਆਉਣਗੇ ਭਾਵੇਂ ਲੇਟ ਆ ਕੇ ਭੁੰਨਣਗੇ, ਭੁੰਨਣਗੇ ਜ਼ਰੂਰ।
ਪਰ ਤੁਹਾਨੂੰ ਵੀ ਲੱਗਦਾ ਕਿ ਆਹ ਜਿਹੜਾ ਸਾਡਾ ਵਿਰਸਾ ਹੀ ਆਪਾਂ ਕਹਿ ਸਕਦੇ ਹਾਂ ਇੱਕ ਹਿਸਾਬ ਦਾ, ਵਿਰਸੇ 'ਚ ਆਪਾਂ ਨੂੰ ਇਹ ਚੀਜ਼ ਮਿਲੀ ਆ ਹਨਾ, ਪੁਰਾਤਨ ਵਿਰਸਾ ਆਪਾਂ ਇਹ ਕਿਤੇ ਨਾ ਹੁਣ ਆਪਾਂ ਨੂੰ ਇਹ ਕਾਇਮ ਰੱਖਣਾ ਚਾਹੀਦਾ। ਜਿੱਦਾਂ ਤੁਸੀਂ ਆਪਣੇ ਪਿੰਡ ਦੇ ਵਿੱਚ ਇਹ ਵਿਰਸਾ ਕਾਇਮ ਰੱਖਿਆ, ਉਹ ਦੂਸਰੇ ਪਿੰਡਾਂ ਨੂੰ ਵੀ ਬੇਨਤੀ ਕਰਨਾ ਚਾਹੋਗੇ ਜਿਹੜੇ ਇਸ ਟਾਈਮ ਦੇਖ ਰਹੇ ਕਿ ਇਹ ਵਿਰਸਾ ਜਿਹੜਾ ਕਾਇਮ ਹੋਣਾ ਚਾਹੀਦਾ ਜਿੱਦਾਂ ਪਹਿਲਾਂ ਸੀ ਜਿੱਦਾਂ?
ਨਹੀਂ, ਚਾਹੀਦਾ ਕਾਇਮ ਹੀ ਆ ਜੀ, ਇਹ ਖਰਾਬ ਨਾ ਕਰੋ ਇਹਨੂੰ, ਵਿਰਸਾ ਚਾਹੀਦਾ ਵੇ, ਵਿਰਸਾ ਨਹੀਂ।
ਮਤਲਬ ਜਿੱਦਾਂ ਕਿ ਤੁਸੀਂ ਕਿਹਾ ਉਹਨਾਂ ਦੇ ਦਾਦਿਆਂ ਪੜਦਾਦਿਆਂ ਦੇ ਰੀਤ ਤੁਰੀ ਆ ਰਹੀ ਹੈ, ਗਾਂਹ ਹੋਰ ਵੀ ਕਿਸੇ ਪਰਿਵਾਰ ਦੇ ਵਿੱਚ ਇਹ ਰੀਤ ਤੁਰਦੀ ਹੋਣੀ, ਪਰ ਗਾਂਹ ਜਿਹੜੀ ਯੰਗ ਜਨਰੇਸ਼ਨ ਉਹ ਚੀਜ਼ ਨੂੰ ਨਹੀਂ ਸਮਝਦੀ ਚੰਗਾ ਹਨਾ।
ਦੇਖੋ ਜੀ, ਹੁਣ ਤੇ ਗਾਂਹ ਇਹਨਾਂ ਦੀ ਹੁਣ ਜੇ ਨੌਂ ਆ ਜਾਂ ਕੋਈ ਉਹ ਤੇ ਮਤਲਬ ਗਾਂਹ ਸਾਂਭੂਗੀ ਚੀਜ਼ ਇਹ।
ਉਹੀ ਇਹ ਕਰ ਸਕਦੀ ਕੰਮ। ਚਲੋ ਉਹਨਾਂ ਦੀ ਉਮਰ ਬਹੁਤ ਹੋ ਗਈ, ਬਜ਼ੁਰਗ।
ਕਿੰਨੀ ਕੁ ਉਮਰ ਹੋ ਗਈ ਜਿਹੜੇ ਮਾਤਾ ਜੀ ਇਹ ਭੱਠੀ ਚਲਾਉਂਦੇ ਨੇ ਦਾਣੇ ਭੁੰਨਣ ਵਾਲੇ?
ਇੱਕ ਸੱਠ ਪੈਂਹਠ ਦੇ ਸੱਤਰ ਦੇ ਲਗਭਗ ਹੋਣਗੇ।
ਸੱਠ ਸੱਠ ਪੈਂਹਠ ਸਾਲ ਹੋਣੀ ਹਨਾ, ਠੀਕ ਠੀਕ ਠੀਕ।
ਹਾਂ, ਅੰਦਾਜ਼ਾ ਹੀ ਹੈ। ਹਾਂਜੀ। ਹਾਂਜੀ।
ਤੇ ਵੇਖੋ ਜੀ, ਪਿੰਡ ਵਾਸੀਆਂ ਨੇ ਤੇ ਪੂਰੀ ਸੋਭਾ ਕੀਤੀ ਹੈ ਮਾਤਾ ਜੀ ਦੇ, ਕਿਉਂਕਿ ਮਾਤਾ ਜੀ ਦੀ ਉਮਰ ਹੀ ਅ, ਆਪਾਂ ਵਡੇਰੀ ਕਹਿ ਸਕਦੇ ਹਾਂ, ਤਾਂ, ਅ, ਉਮਰ ਹੈਗੀ ਸੱਠ ਪੈਂਹਠ ਸਾਲ, ਕਿਉਂਕਿ ਅ, ਕਹਿੰਦੇ ਜੀ ਅ, ਉਮਰਾਂ 'ਚ ਕੀ ਰੱਖਿਆ, ਪਰ ਕੰਮ ਦੇ ਨਾਲ ਸਹਿ ਪੂਰੇ। ਮਾਤਾ ਜੀ ਥੋੜੇ ਅੱਜ ਦੀ ਸਿਹਤ ਥੋੜੀ ਢਿੱਲੀ, ਤਾਂ ਕਰਕੇ ਅਸੀਂ ਤੁਹਾਡੇ ਰੂਬਰੂ ਨਹੀਂ ਕਰਾ, ਪਰ ਫਿਲਹਾਲ ਵੀ ਸਾਡੇ ਵੀਰ ਜੀ ਨੇ ਇੱਕ ਟਾਂਡੀ ਤੋਂ ਸਾਡੇ ਸਰਦਾਰ ਸਾਹਿਬ, ਇੱਕ ਸਰਦਾਰ ਸਾਹਿਬ ਆਗੇ ਪਿੰਡ ਹਬੀਬਵਾਲ ਤੋਂ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਕੇ ਤੇ ਆਪਾਂ ਥੋੜੀ ਜਿਹੀ ਹੋਰ ਗੱਲਬਾਤ ਕਰਾਂਗੇ। ਭਾਜੀ, ਜੇ ਬਾਕੀ ਆਪਾਂ ਗੱਲਬਾਤ ਕੀਤੀ ਹੈ ਬਾਲਣ ਬੁੱਲਣ ਦੀ, ਤੇ ਬੋਲੋ ਇਹ 'ਚ ਬਾਲਣ ਦੇ ਵੀ ਨਾਲ ਸੰਯੋਗ ਹੁੰਦਾ ਨਾ, ਜਾਂ ਬਾਲਣ ਦੇ ਸਿਰ ਤੇ ਹੀ ਇਹ ਸਾਰਾ ਕੁਝ ਰੇਤਾ ਪਾ ਕੇ ਜਾਂ ਹਨਾ?
ਤੇ ਬਾਲਣ ਤੇ ਮਿਲ ਜਾਂਦਾ ਆਮ ਹੀ, ਕੋਈ ਗੱਲ ਨਹੀਂ। ਡਾਂ ਡੂਣ ਸ਼ੌਂਗੀ ਛਾਂਗ ਦੇ ਲੋਕ ਤੇ ਬਾਲਣ ਤੇ ਮਿਲ ਜਾਂਦਾ ਵਾ, ਬਾਲਣ ਦੀ ਕੋਈ ਪ੍ਰੋਬਲਮ, ਬਾਲਣ ਬਹੁਤ ਆ।
ਬਾਕੀ ਜਿਹੜੀ ਆ ਰੇਤਾ ਰੂਤਾ ਵਿੱਚ ਪਾਉਂਦੇ, ਤੁਹਾਨੂੰ ਜ਼ਿਆਦਾ ਪਤਾ ਹੋਏਗਾ, ਤੁਸੀਂ ਪਿੰਡ 'ਚ ਰਹਿੰਦੇ ਹੋ, ਰੇਤਾ ਦੇ ਵਿੱਚ ਲੂਣ ਲਾਣ ਪੈਂਦਾ ਕਿ ਜਾਂ ਸਕਣੀ ਰੇਤਾ ਹੀ ਪਾ ਦਿੰਦੇ?
ਲੂਣ ਵੀ ਪਾਉਂਦੇ ਆ, ਰੇਤਾ ਦਰਿਆ ਦੀ ਰੇਤਾ ਵਧੀਆ ਰੇਤਾ ਲਿਆਉਂਦੇ ਆ।
ਉੱਥੋਂ ਦਰਿਆ ਚੋਂ ਲਿਆਂਦੇ?
ਹਾਂਜੀ ਹਾਂਜੀ ਹਾਂਜੀ, ਦਰਿਆ ਦੀ ਰੇਤਾ ਹੁੰਦੀ, ਲੂਣ ਲਾਣ ਪਾ।
ਹੋਰ ਕੀ ਕੀ, ਇੱਕ ਤੇ ਮੱਕੀ ਹੋ ਗਈ, ਇੱਕ ਚੌਲ ਹੋ ਗਏ, ਇੱਕ ਕਣਕ, ਹੋਰ ਕਿਹੜੀ ਕਿਹੜੀ ਚੀਜ਼ ਇਹਦੇ ਵਿੱਚ ਭੁੰਨੀ ਜਾਂਦੀ ਹੈ?
ਮੱਕੀ, ਚੌਲ, ਕਣਕ, ਛੋਲੇ ਤੇ ਜੋ ਜੋ ਮਰਜ਼ੀ ਬਣਾ ਲਓ ਇੱਥੇ।
ਹਾਂ।
ਰੂੰਗੀ ਬਣਾ ਲਓ, ਰੌਂਗੀ ਬਣਾ ਲਓ, ਮਾਂਹ ਬਣਾ ਲਓ।
ਇਹ ਆ ਜਿਹੜੀ ਥਾਂ ਤੇ ਜਿਹੜੀ ਮਾਤਾ ਜੀ ਜਿੱਥੇ ਭੁੰਨਦੇ, ਇਹ ਆਪਣੀ ਥਾਂ ਹੈ ਉਹਨਾਂ ਦੀ ਜਿੱਦਾਂ?
ਨਹੀਂ, ਵੈਸੇ ਹੀ ਉਹ ਕਿਸੇ ਨੇ ਇਦਾਂ ਮਤਲਬ ਕਿਹਾ ਵੀ ਤੂੰ ਕਰੀ ਜਾ ਜਿੰਨਾ ਚਿਰ
ਤੁਸੀਂ ਆਪਣਾ ਕੰਮ ਚਲਾਈ ਜਾਓ ਹਨਾ, ਪਰ ਇਹਦੇ ਕੋਈ ਪੈਸੇ ਪੂਸੇ ਤੇ ਨਹੀਂ ਲੈਂਦੇ ਹੋਣਗੇ ਮਾਤਾ ਜੀ?
ਨਹੀਂ ਨਹੀਂ ਨਹੀਂ, ਕੋਈ ਇਹਦਾ ਕਿਰਾਇਆ ਨਹੀਂ, ਕੋਈ ਕੁਛ ਨਹੀਂਗਾ। ਇੱਕ ਚਲੋ ਮਦਦ ਤੌਰ ਤੇ ਵੀ ਜਿੰਨਾ ਚੱਕ ਹੈ ਚਲੋ ਕੱਢੀ ਜਾ ਸਮਾਂ।
ਮਤਲਬ ਕਿ ਫ੍ਰੀ ਸੇਵਾ ਕਰਦੇ ਪਏ ਹਲੋ ਹੈ, ਕਿੰਨੀ ਵੱਡੀ ਸੇਵਾ ਹਨਾ। ਤੇ ਬਹੁਤ ਵਧੀਆ। ਚਲੋ ਅੱਜ ਦੀ ਵੀਡੀਓ ਸਾਡੀ ਬਣਾਉਣ ਦਾ ਖਾਸ ਮਕਸਦ ਇਹ ਜੇ ਕਿ ਸਾਡਾ ਜਿਹੜਾ ਪੰਜਾਬੀ ਕਲਚਰ, ਪੰਜਾਬੀ ਕਲਚਰ ਹੀ ਆਪਾਂ ਕਹਿ ਸਕਦੇ, ਸਾਡਾ ਪੰਜਾਬੀ ਕਲਚਰ ਹੀ ਆ, ਪਹਿਰਾਵਾ ਆਪਣਾ ਜਿੱਦਾਂ ਹਨਾ। ਤੇ ਅੱਜ ਦੀ ਵੀਡੀਓ ਖਾਸ ਬਣਾਉਣ ਦਾ ਇਹ ਮਕਸਦ ਸੀ ਕਿ ਲੋਕਾਂ ਨੂੰ ਵੀ ਪਤਾ ਲੱਗੇ ਕਿ ਆਹ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਦਿਖਾਈਆਂ ਵੀਡੀਓ ਦੇ ਵਿੱਚ, ਇਹ ਕਿਤੇ ਨਾ ਕਿਤੇ ਹਨਾ ਅਲੋਪ ਹੁੰਦੀਆਂ ਜਾ ਰਹੀਆਂ, ਕਿਉਂਕਿ ਆ ਬਾਈ ਜੀ ਨੇ ਬਹੁਤ ਵਧੀਆ ਗੱਲਬਾਤ ਕੀਤੀ ਕਿ ਕਿਉਂਕਿ ਜ- ਜਿਹੜੀ ਜਿੱਦਾਂ ਰੀਤ ਤੁਰਦੀ ਆ ਰਹੀ ਹੈ ਪਿੱਛੋਂ, ਉੱਦਾਂ ਆਪਾਂ ਨੂੰ ਇਹ ਰੀਤ ਤੁਰਦੀ ਆਉਣੀ ਚਾਹੀਦੀ ਆ ਹਨਾ ਭਾਜੀ, ਇਦਾਂ ਹੀ ਨਾ?
ਬਿਲਕੁਲ ਬਿਲਕੁਲ ਬਿਲਕੁਲ, ਇਹ ਪੁਰਾਤਨ ਵਿਰਸਾ ਆਪਾਂ ਨੂੰ ਕਾਇਮ ਰੱਖਣਾ ਚਾਹੀਦਾ ਹੈ।
ਕਿਉਂਕਿ ਹੁਣ ਆਪਾਂ ਹਲਕਾ
ਬਜ਼ੁਰਗਾਂ ਦਾ ਬਜ਼ੁਰਗਾਂ ਨੇ ਆਪਾਂ ਨੂੰ ਇਹ ਦਿੱਤਾ ਹੈ ਤੇ ਆਪਾਂ ਨੂੰ ਸਦਾ ਕਾਇਮ ਰੱਖਣਾ ਚਾਹੀਦਾ।
ਹੁਣ ਮੰਨ ਲਓ ਤੁਹਾਡੇ ਪਿੰਡ ਦੇ ਵਿੱਚ ਆਏ ਆਪਾਂ, ਕਿਤੇ ਵੀ ਪਿੰਡ ਦੇ ਵਿੱਚ ਚੱਲ ਜਾਓ, ਨੰਗਲ ਚੱਲ ਜਾਓ ਜਾਂ ਕੂਕੇ ਮੰਡ ਚੱਲ ਜਾਓ, ਕਿਤੇ ਵੀ ਚੱਲ ਜਾਓ, ਕੂਕੇ ਪਿੰਡ ਚੱਲ ਜਾਓ, ਮਕਸੂਦਪੁਰ ਚੱਲ ਜਾਓ, ਉੱਥੇ ਕਿਤੇ ਹੈ ਹੀ ਨਹੀਂ ਭੱਠੀਆਂ ਹੈ।
ਹਾਂਜੀ, ਅਲੋਪ ਹੀ ਹੋ ਗਈਆਂ ਤਕਰੀਬਨ ਹੁਣ ਪਿੰਡਾਂ ਦੇ ਵਿੱਚੋਂ।
ਮਤਲਬ ਬੀਬੀਆਂ ਇਹ ਕੰਮ ਕਰਕੇ ਰਾਜੀ ਹੀ ਨਹੀਂ ਹਨਾ, ਜਾਂ ਉਹ ਝਾੜੂ ਪੋਚਿਆਂ ਤੋਂ ਨਹੀਂ ਵੇਲ ਮਿਲਦੀ ਉਹਨਾਂ ਨੂੰ।
ਹੋ ਗਏ ਜੀ ਹੁਣ।
ਚਲੋ ਰਾਜੀ ਤਾਂ ਹੋਣਗੀਆਂ। ਵੈਸੇ ਆਹ ਜਿਹੜੀ ਚੀਜ਼ ਆ, ਇਹ ਤੇ ਕੋਈ ਕੋਈ ਬੰਦਾ ਕਰਦਾ ਨਾ। ਇਹ ਤਾਂ ਹੁਣ ਪੁਰਾਣੇ ਬਜ਼ੁਰਗ, ਇਹਨਾਂ ਦੀ ਸੱਸ ਪਹਿਲਾਂ ਕਰਦੀ ਸੀ ਇਹੋ ਕੰਮ, ਇਹਨਾਂ ਦੇ ਦਾਦੇ ਬਾਬੇ ਹਨਾ, ਲੰਮੀ ਇਹਨਾਂ ਦੀ ਪੀੜ੍ਹੀ ਇਹੋ ਕੰਮ 'ਚ ਚੱਲਦੀ ਆਈ।
ਕਿਤੇ ਨਾ ਕਿਤੇ ਇਹ ਲੰਮੀ ਪੀੜ੍ਹੀ ਹੋਰ ਵੀ ਪਿੰਡਾਂ 'ਚ ਵੀ ਚੱਲ ਚੱਲਦੀ ਹੋਣੀ, ਪਰ ਗਾਂ ਪਰ ਪਰ ਜਿੱਦਾਂ ਹੁਣ ਨਵੀਂ ਜਨਰੇਸ਼ਨ ਉਹ ਕੰਮ ਕਰਕੇ ਨਹੀਂ ਰਾਜੀ ਹਨਾ।
ਨਹੀਂ, ਕਈ ਕੰਮ ਕਰਦੇ, ਕਈ ਨਹੀਂ ਕਰਦੇ। ਹੁਣ ਇਹ ਤੇ ਚਲੋ ਅਸੀਂ ਤੇ ਅੱਖਾਂ ਆਪਣੀਆਂ ਨਾਲ ਵੇਖਿਆ, ਚਾਲੀ ਪੰਤਾਲੀ ਸੰਤਾਲੀ ਸਾਲ ਦੀ ਉਮਰ ਮੇਰੀ ਵੀ ਹੋ ਗਈ ਆ, ਤੇ ਅਸੀਂ ਤਾਂ ਹੁੰਦਾ ਵੇਖਦੇ ਇਦਾਂ ਹੀ ਕੰਮ ਕਰਦੇ।
ਚੱਕੋਗਾ ਮਾੜੇ ਜੇ ਡੂੰਘੇ ਸਰਦਾਰ ਸਾਹਿਬ ਦਿਖਾਈਏ ਆਪਾਂ ਨੂੰ ਲੋਕਾਂ ਨੂੰ ਮਾੜਾ ਕਿਹੜੇ ਕਿਹੜੀ ਚੀਜ਼ ਰੱਖੀ ਮਾਤਾ ਨੇ। ਮਾਤਾ ਤੇ ਚਲੋ ਆਪਾਂ ਨੂੰ ਮਿਲੀ ਨਹੀਂ, ਤੁਸੀਂ ਡੂੰਘੇ ਚੱਕ ਕੇ ਦਿਖਾ ਦਿਓ ਕਿਹੜੀ ਕਿਹੜੀ ਚੀਜ਼ ਹੈ। ਮੱਕੀ ਆ ਹਨਾ ਭਾਜੀ?
ਆ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਆ ਮੱਕੀ ਆ ਜੀ ਜਿਹੜੀ ਅਹ, ਦਾਣੇ ਭੁੰਨਣ ਵਾਲੀ ਆ, ਜਿੰਨਾ ਅਹ, ਫੁੱਲੇ ਬੰਦੇ ਜਿੱਦਾਂ ਆਪਾਂ ਕਹਿੰਦੇ ਪੋਪਕੌਰਨ ਕਹਿੰਦੇ ਜਿਹਨੂੰ ਆਪਾਂ ਹਨਾ। ਤੇ ਆ ਭੁੱਜੇ ਵੀ ਆ ਗਏ, ਆ ਦਿਖਾਉਂਗਾ ਮਾੜਾ ਜਿਹਾ। ਆ ਭੁੱਜੇ ਆ ਜੀ, ਆ ਵੇਖ ਲਓ, ਆ ਤੁਹਾਡੇ ਸਾਹਮਣੇ ਆ। ਆ ਦਾਣੇ ਭੁੰਨੇ ਜਾਂਦੇ ਆ ਜੀ ਇਹਦੇ ਵਿੱਚ, ਭੱਠੀ ਦੇ ਵਿੱਚ ਜਿੱਦਾਂ ਹਨਾ। ਆ ਪਰਾਤ ਜੀ, ਆ ਇਹਨੂੰ ਕੀ ਕਹਿੰਦੇ ਜਿਹ ਚ ਰੇਤਾ ਪਾਈ?
ਕੜਾਈ, ਕੜਾਈ।
ਇਹ ਕੜਾਈ ਦੇ ਵਿੱਚ ਭੁੰਨਦੇ ਹਨਾ।
ਛਾਣਨੀ ਆ ਜੀ।
ਆਹ ਚੌਲ ਆ ਜੀ।
ਆ ਫੜਿਓਗਾ ਮਾੜਾ ਚੋ, ਆ ਫੜਿਓ ਮਾੜੇ ਮੱਕੀ ਦੇ ਦਾਣੇ। ਤੇ ਆਹ ਚੌਲ ਆ ਜੀ ਜਿਹੜੇ, ਆਹ ਚੌਲ ਵੀ ਜਿਹੜੇ ਅ, ਭੁੰਨਦੇ ਆ ਮਾਤਾ ਜੀ ਇਸ ਅ, ਕੜਾਈ ਦੇ ਵਿੱਚ ਹਨਾ, ਕੜਾਈ ਕਹਿ ਸਕਦੇ ਆ, ਰੇਤਾ ਪਾਈ ਉਹਦੇ ਚ। ਤੇ ਆਹ ਚੌਲ ਆ ਜੀ। ਤੇ ਬ- ਇਹ ਤੇ ਹਜੇ ਤੇ ਆਹੀ ਤਿੰਨ ਚੀਜ਼ਾਂ, ਬਾਕੀ ਚਲੋ।
ਆਹ ਵੇਖੋ ਜੀ, ਇੱਦਾਂ ਨਾ।
ਇੱਧਰ ਫੜਾ ਦਿਓ ਹੁਣ, ਕੈਮਰਾ ਉੱਧਰ ਲੱਗਾ ਜੀ। ਦੋ ਮਿੰਟ, ਦੋ ਮਿੰਟ। ਹਾਂਜੀ, ਇੱਧਰ ਇੱਧਰ ਕਰੋ ਮੂੰਹ ਜੀ।
ਆਹ ਦੇਖੋ ਜੀ, ਇਹ ਅੱਗ ਲਾ ਕੇ ਥੱਲੇ ਦੀ ਇੱਦਾਂ ਫੇਰ ਚੱਲਦਾ ਕੰਮ ਇਹਦਾ।
ਅੱਛਾ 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 ਅੱਛਾ।
ਆਹ ਵੇਖੋ, ਵਧੀਆ ਤਰੀਕੇ ਨਾਲ ਮਤਲਬ ਦਾਣੇ ਇੱਦਾਂ ਪੋਸਟ ਵਾਲਾ।
ਆ ਫੜਿਓ ਮਾੜਾ, ਆ ਫੜਿਓ ਮਾੜਾ, ਫੜੋ ਫੜੋ, ਚਲੋ ਚੱਕੋ ਚੱਕੋ ਬਾਈ, ਕਰੋ ਕਰੋ ਕਰੋ।
ਇੱਦਾਂ ਦਾਣੇ ਭੁੰਨਦੇ ਆ, ਵਧੀਆ ਲੱਗਦਾ ਜਦੋਂ ਭੁੰਨਦੇ ਆ, ਫੁੱਲੇ ਫੱਲੇ ਆਸੇ ਪਾਸੇ ਮਤਲਬ ਡਿੱਗਦੇ।
ਆ ਜਿਹੜੀ ਹੱਥ ਦੀ ਚੀਜ਼ ਫੜੀ, ਇਹ ਕੀ ਚੀਜ਼ ਨੂੰ ਕੀ ਕਹਿੰਦੇ ਆ ਭਲਾ?
ਇਹਦੇ ਵੈਸੇ ਸਾਨੂੰ ਤਾਂ ਪਤਾ ਨਹੀਂ, ਦਾਤਰੀ ਵੈਸੇ ਜ਼ਿਆਦਾ ਕਹਿੰਦੇ ਆ।
ਅੱਛਾ ਅੱਛਾ ਅੱਛਾ। ਤੇ ਰੇਤਾ ਕਿੰਨੀ ਕੁ ਪੈਂਦੀ ਹੈ ਇਹਦੇ ਵਿੱਚ, ਆਹ ਭੱਠੀ ਦੇ ਵਿੱਚ ਵਿੱਚ?
ਕਿਲੋ ਡੇਢ ਕਿਲੋ ਤਾਂ ਹੋਊਗੀ, ਜ਼ਿਆਦਾ ਨਹੀਂ ਤੇ।
ਅੱਛਾ, ਕਿਲੋ ਡੇਢ ਕਿਲੋ ਪੈ ਜਾਂਦੀ। ਬਾਕੀ ਇਹ ਥੱਲੇ ਬਾਲਣ ਬੁੱਲਣ ਲਾਉਣ ਵਾਲਾ ਜੁਗਾੜ।
ਆਹ ਥੱਲੇ ਬਾਲਣ ਆ ਜੀ, ਤੇ ਆਹ ਇਹਨਾਂ ਦਾ ਪੁਰਾਣਾ ਮਟਕਿਆ, ਉਹਦੇ ਨਾਲ
ਇਹਦੇ ਇਹਦੇ ਨਾਲ ਇਦਾਂ ਹਿਲਾਉਂਦੇ ਆ ਹਨਾ ਫੜ ਕੇ।
ਇਹਦੇ ਨਾਲ ਛੋਲੇ ਛਾਲੇ ਛੋਲੇ ਛੋਲੇ ਛਾਲੇ ਭੁੰਨਦੇ ਆ।
ਅੱਛਾ ਅੱਛਾ, ਛੋਲੇ ਭੁੰਨਦੇ ਆ, ਮੱਕੀ ਦੇ ਦਾਣੇ ਜਿਹਨੂੰ ਕਹਿੰਦੇ ਆ।
ਹਾਂਜੀ ਹਾਂਜੀ, ਇਹਦੇ ਨਾਲ ਛੋਲੇ, ਹਾਂਜੀ, ਛੋਲੇ ਭੁੰਨ।
ਠੀਕ ਠੀਕ। ਤੋ ਅ, ਤੁਹਾਨੂੰ ਕਿੱਦਾਂ ਦੇ ਲੱਗੇ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਦੱਸਣਾ, ਇਹ ਦੱਸੋਗੇ। ਤੇ ਬਾਕੀ ਅਸੀਂ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨੀ, ਫੇਸਬੁੱਕ ਪ੍ਰੋਫਾਈਲਾਂ ਤੇ ਪਾ ਦੇਣੀ ਹੈ, WhatsApp ਗਰੁੱਪਾਂ ਦੇ ਵਿੱਚ ਪਾ ਦੇਣੀ ਹੈ। ਅੱਜ ਅਸੀਂ ਪਿੰਡ ਬਹੀਵਾਲ ਦੇ ਵਿੱਚ ਆਏ ਕਿ ਕਿਉਂਕਿ ਮੈਂ ਬਹੁਤ ਦਿਨਾਂ ਤੋਂ ਮੈਂ ਦੇਖ ਰਿਹਾ ਸੀ ਕਿ ਮਾਤਾ ਜੀ ਬਹੁਤ ਮਿਹਨਤ ਮੁਸ਼ੱਕਤ ਵੀ ਕਰਦੇ ਨੇ ਤੇ ਥੋੜੀ ਜਿਹੀ ਸਿਹਤ ਉਹਨਾਂ ਢਿੱਲੀ ਹੋਣ ਕਰਕੇ ਤਾਂ ਕਰਕੇ ਉਹਨਾਂ ਨਾਲ ਅਸੀਂ ਗੱਲ ਨਹੀਂ ਕਰ ਸਕੇ। ਤੇ ਆ ਸਰਦਾਰ ਜੀ ਸਾਡੇ ਨਾਲ ਪਿੰਡ ਵਾਸੀ ਨੇ, ਪਿੰਡ ਹਬੀਬਵਾਲ ਤੋਂ ਤੇ ਪਿੰਡ ਟਾਂਡੀ ਤੋਂ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ। ਤੇ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।